ਨਸ਼ਾ ਵੇਚਣ ਵਾਲਿਆਂ ਨੂੰ ਮਹੱਲੇ ਤੋਂ ਬਾਹਰ ਕਰੋ, ਬਾਹਰ ਕਰੋ, ਬਾਹਰ ਕਰੋ। ਨਸ਼ਾ ਵੇਚਣ ਵਾਲਿਆਂ ਨੂੰ ਵਾਰਡ ਨੰਬਰ ਅੱਠ ਤੋਂ ਬਾਹਰ ਕਰੋ, ਬਾਹਰ ਕਰੋ, ਬਾਹਰ ਕਰੋ।
ਬਾਈ ਜੀ, ਮੇਰਾ ਨਾਮ ਗੁਰਅਵਤਾਰ ਸਿੰਘ ਹੈ, ਵਾਰਡ ਨੰਬਰ ਅੱਠ ਜੀ। ਇੱਥੇ ਨਾ ਜੀ ਮੈਂ ਨਸ਼ੇ ਦੇ ਖਿਲਾਫ ਪਹਿਲਾਂ ਵੀ ਕਈ ਸੈਮੀਨਾਰ ਕਰ ਚੁੱਕਿਆ। ਨਸ਼ਾ ਬਹੁਤ ਜ਼ਿਆਦਾ ਹੈ ਜੀ, ਪ੍ਰਸ਼ਾਸਨ ਇਸ ਵੱਲ ਦੇਖ ਨਹੀਂ ਰਿਹਾ ਜੀ। ਬਹੁਤ ਜ਼ਿਆਦਾ ਇੱਥੇ ਘੱਟ ਤੋਂ ਘੱਟ ਕਮ ਸੇ ਕਮ ਪੰਦਰਾਂ ਤੋਂ ਵੀਹ ਮੁੰਡਿਆਂ ਦੀ ਡੈਥ ਹੋਈ ਹੈ ਜੀ ਵਾਰਡ ਦੇ ਵਿੱਚ। ਪੂਰੇ ਮਲੋਟ ਚ, ਮੁਕਤਸਰ ਚ ਕੁਝ ਨਹੀਂ ਹੋ ਰਿਹਾ। ਤਾਂ ਇਹ ਕਰੋ ਜੀ, ਮੇਰੀ ਤਾਂ ਹੀ ਬੇਨਤੀ ਹੈ ਜੀ। ਨਹੀਂ ਤਾਂ ਫਿਰ ਆਪਾਂ ਆਪਣੇ ਘਰੇ ਜਿਵੇਂ ਅੱਗੇ ਬਹਿੰਦੇ ਲੋਕ ਬਹਿ ਜਾਂਦੇ ਆ, ਅਸੀਂ ਵੀ ਬਹਿ ਜਾਂਗੇ। ਵਿਕਦਾ ਫਿਰ ਵਿਕੀ ਜਾਵੇ, ਅਸੀਂ ਕੀ ਕਰ ਸਕਦੇ ਹਾਂ ਜੀ। ਸਾਡੀ ਦੁਸ਼ਮਣੀ ਵੀ ਹੈ, ਸਾਨੂੰ ਲੜਕ ਜਾਂਦੇ ਕੱਲ੍ਹ ਦੇ ਵੀ ਤੁਹਾਨੂੰ ਵੱਢਾਂਗੇ, ਬਾਹਰ ਨਿਕਲ ਕੇ ਦਿਖਾਓ। ਮੇਰਾ ਇੱਕ ਬੇਟਾ ਜੀ, ਇੱਕ ਮੈਂ ਆ ਜੀ, ਵੀ ਤੁਸੀਂ ਬਾਹਰ ਨਿਕਲ ਕੇ ਤੁਹਾਨੂੰ ਵੱਢਾਂਗੇ। ਉਹਨੇ ਕਰਿਆਨੇ ਦੀ ਦੁਕਾਨ ਤੇ ਇੱਥੇ ਮਤਲਬ ਪੂਰਾ ਕੰਮ ਚਲਾਉਂਦਾ ਜੀ ਚਿੱਟੇ ਦਾ। ਅਸੀਂ ਉਹਨੂੰ ਕਈ ਵਾਰੀ ਰੋਕਣ ਦੀ ਕੋਸ਼ਿਸ਼ ਕੀਤੀ। ਰਾਤ ਉਹ ਮੇਰੇ ਲੰਘਦੇ ਤੇ ਮੈਨੂੰ ਲਲਕਰਾ ਮਾਰ ਕੇ ਮੇਰੇ ਗਲ ਪੈ ਗਏ ਜੀ।
ਇਹ ਕੋਈ ਰਾਤ ਇਹਨਾਂ ਦਾ ਕੋਈ ਲੜਾਈ ਝਗੜਾ ਹੋਇਆ ਇਸ ਗੱਲ ਨੂੰ ਲੈ ਕੇ, ਜਿਸ ਸੰਬੰਧੀ ਇੱਥੇ ਐਸਐਚਓ ਮੌਕੇ ਤੇ ਆਏ ਸੀਗੇ। ਠੀਕ ਹੈ, ਉਹਨਾਂ ਨੇ ਖੁਦ ਵੀ ਵੈਰੀਫਾਈ ਕੀਤਾ। ਚਲੋ ਇਹਨਾਂ ਦੇ ਕੁਛ ਇੱਕ ਰੋਸ ਹੈ, ਉਹ ਇਹਨਾਂ ਨੂੰ ਕਹਿਤਾ ਮੈਂ ਆਪਦਾ ਇਸ ਸੰਬੰਧੀ ਲਿਖਤ ਦੇ ਦਿਓ ਸਾਨੂੰ, ਜੋ ਸਹੀ ਕਾਰਵਾਈ ਬਣਦੀ ਉਹ ਕਰਕੇ ਇਹਨਾਂ ਦਾ ਮਸਲਾ ਹੱਲ ਕਰਵਾਇਆ ਜਾਵੇ।
ਬਾਈ ਜੀ, ਮੇਰਾ ਨਾਮ ਗੁਰਅਵਤਾਰ ਸਿੰਘ ਹੈ, ਵਾਰਡ ਨੰਬਰ ਅੱਠ ਜੀ। ਇੱਥੇ ਨਾ ਜੀ ਮੈਂ ਨਸ਼ੇ ਦੇ ਖਿਲਾਫ ਪਹਿਲਾਂ ਵੀ ਕਈ ਸੈਮੀਨਾਰ ਕਰ ਚੁੱਕਿਆ। ਨਸ਼ਾ ਬਹੁਤ ਜ਼ਿਆਦਾ ਹੈ ਜੀ, ਪ੍ਰਸ਼ਾਸਨ ਇਸ ਵੱਲ ਦੇਖ ਨਹੀਂ ਰਿਹਾ ਜੀ। ਬਹੁਤ ਜ਼ਿਆਦਾ ਇੱਥੇ ਘੱਟ ਤੋਂ ਘੱਟ ਕਮ ਸੇ ਕਮ ਪੰਦਰਾਂ ਤੋਂ ਵੀਹ ਮੁੰਡਿਆਂ ਦੀ ਡੈਥ ਹੋਈ ਹੈ ਜੀ ਵਾਰਡ ਦੇ ਵਿੱਚ। ਇੱਥੇ ਇੱਕ ਨਵੇਂ ਪਤਾ ਨਹੀਂ ਕਿਹੜੀ ਜਗ੍ਹਾ ਤੋਂ ਆਏ ਆ ਜੀ, ਕੋਈ ਤਾਂ ਹੈ ਜੀ। ਉਹਨੇ ਕਰਿਆਨੇ ਦੀ ਦੁਕਾਨ ਤੇ ਇੱਥੇ ਮਤਲਬ ਪੂਰਾ ਕੰਮ ਚਲਾਉਂਦਾ ਜੀ ਚਿੱਟੇ ਦਾ। ਅਸੀਂ ਉਹਨੂੰ ਕਈ ਵਾਰੀ ਰੋਕਣ ਦੀ ਕੋਸ਼ਿਸ਼ ਕੀਤੀ। ਰਾਤ ਉਹ ਮੇਰੇ ਲੰਘਦੇ ਤੇ ਮੈਨੂੰ ਲਲਕਰਾ ਮਾਰ ਕੇ ਮੇਰੇ ਗਲ ਪੈ ਗਏ ਜੀ। ਮੈਂ ਪ੍ਰਸ਼ਾਸਨ ਨੂੰ ਸੱਦਿਆ, ਕੁਝ ਦੇਰ ਤੱਕ ਆਇਆ ਨਹੀਂ। ਉਸ ਤੋਂ ਬਾਅਦ ਐਸਐਚਓ ਸਾਹਿਬ ਆਏ, ਇੱਥੇ ਪਹੁੰਚੇ ਜੀ। ਬਟ ਉਹਨਾਂ ਨੇ ਕੀ ਕੀਤਾ, ਉਹਨਾਂ ਨੂੰ ਫੜਨ ਦੀ ਬਜਾਏ ਮੈਨੂੰ ਪੁਸ਼ਿੰਗ ਕੀਤੀ
ਅੱਛਾ।
ਤੇ ਉਹਨਾਂ ਨੂੰ ਲੈ ਗਏ। ਉਹਨਾਂ ਨੇ ਕੋਈ ਕਾਰਵਾਈ ਜਾਂ ਕੋਈ ਕੁਛ ਨਹੀਂ, ਤੇ ਮੈਨੂੰ ਇੱਥੇ ਪਬਲਿਕ ਜੀ ਸਾਨੂੰ ਪੁਲਿਸ ਨੇ ਡੰਡੇ ਵੀ ਮਾਰੇ ਸਾਡੇ, ਤੇ ਉਹਨਾਂ ਤੋਂ ਉਲਟਾ ਮੇਰੇ ਤੇ ਦਰਖਾਸਤ ਦਵਾਤੀ ਜੀ।
ਹੂੰ।
ਮੇਨ ਧਰਨਾ ਸਾਡਾ ਇਹ ਸੀਗਾ ਜੀ।
ਠੀਕ ਹੈ।
ਹਾਂਜੀ, ਮੈਂ ਆਮ ਆਦਮੀ ਪਾਰਟੀ ਜੀ।
ਕਿਹੜੀ ਪਾਰਟੀ ਨੂੰ ਸੰਬੰਧ ਰੱਖਦੇ? ਤੇ ਤੁਸੀਂ ਕੋਈ ਗੱਲ ਹੋਈ ਹੈ ਤੁਹਾਡੀ ਮੈਡਮ ਬਲਜੀਤ ਕੌਰ?
ਨਹੀਂ, ਮੈਡਮ ਬਲਜੀਤ ਕੌਰ ਨਾਲ ਕੋਈ ਗੱਲ ਨਹੀਂ ਹੋਈ, ਉਹਨਾਂ ਦੇ ਪੀਏ ਅਰਸ਼ ਨਾਲ ਗੱਲ ਹੋਈ ਸੀ ਜੀ।
ਅੱਛਾ।
ਉਹ ਕਹਿੰਦੇ ਕੋਈ ਨਹੀਂ ਕਾਰਵਾਈ ਕਰਦੇ ਜੀ, ਇੰਨੀ ਗੱਲ ਹੋਈ ਹੈ ਜੀ।
ਹੁਣ ਕੀ ਮੰਗ ਕਰਦੇ ਹੋ, ਕਿਉਂਕਿ ਪੰਜਾਬ ਸਰਕਾਰ ਨੇ ਅ, ਯੁੱਧ ਨਸ਼ਿਆਂ ਦੇ ਵਿਰੁੱਧ ਚਲਾਇਆ ਹੋਇਆ?
ਮੈਂ ਮੰਗ ਇਹ ਕਰਦਾ ਜੀ, ਪ੍ਰਸ਼- ਇਹਨਾਂ ਨੂੰ ਪੁਲਿਸ ਮੁਲਾਜ਼ਮ ਹੈ ਜਿਹੜੇ, ਜਿੱਦਾਂ ਵੀ ਇਹਨਾਂ ਨੂੰ ਸਸਪੈਂਡ ਕੀਤਾ ਜਾਵੇ, ਤੇ ਇੱਥੇ ਸਾਡੇ ਮੁਹੱਲੇ ਦੇ ਵਿੱਚ ਪੂਰੀ ਵੈਰੀਫਾਈ ਕੀਤੀ ਜਾਵੇ ਹਰ ਇੱਕ ਚੀਜ਼ ਦੀ। ਤੇ ਮਾਨ ਸਾਹਿਬ ਨੂੰ ਬੇਨਤੀ ਹੈ ਵੀ ਸਾਰੇ ਪੰਜਾਬ 'ਚ ਕਰ ਰਹੇ ਹੋ ਤੇ ਵਾਰਡ ਨੰਬਰ ਅੱਠ 'ਚ ਕਿਉਂ ਨਹੀਂ ਕਰ ਰਹੇ? ਮਲੋਟ ਦੇ ਵਿੱਚ, ਪੂਰੇ ਮਲੋਟ 'ਚ, ਮੁਕਤਸਰ 'ਚ ਕੁਝ ਨਹੀਂ ਹੋ ਰਿਹਾ। ਤਾਂ ਇਹ ਕਰੋ ਜੀ, ਮੇਰੀ ਤਾਂ ਹੀ ਬੇਨਤੀ ਹੈ ਜੀ। ਨਹੀਂ ਤਾਂ ਫਿਰ ਆਪੋ ਆਪਣੇ ਘਰੇ ਜਿਵੇਂ ਅੱਗੇ ਬਹਿੰਦੇ ਲੋਕ ਬਹਿ ਜਾਂਦੇ ਆ, ਅਸੀਂ ਵੀ ਬਹਿ ਜਾਂਗੇ। ਵਿਕਦਾ ਫਿਰ ਵਿਕੀ ਜਾਵੇ, ਅਸੀਂ ਕੀ ਕਰ ਸਕਦੇ ਹਾਂ? ਸਾਡੀ ਦੁਸ਼ਮਣੀ ਵੀ ਹੈ, ਸਾਨੂੰ ਲੜਕ ਜਾਂਦੇ ਕੱਲ੍ਹ ਦੇ ਵੀ ਤੁਹਾਨੂੰ ਵੱਢਾਂਗੇ, ਬਾਹਰ ਨਿਕਲ ਕੇ ਦਿਖਾਓ।
ਹੂੰ
ਮੇਰਾ ਇੱਕ ਬੇਟਾ ਜੀ, ਇੱਕ ਮੈਂ ਆ ਜੀ, ਵੀ ਤੁਸੀਂ ਬਾਹਰ ਨਿਕਲ ਕੇ ਤੁਹਾਨੂੰ ਵੱਢਾਂਗੇ।
ਨਸ਼ਾ ਤਸਕਰ ਜਿਹੜੇ ਤੁਹਾਨੂੰ ਧਮਕੀਆਂ ਦੇ ਰਹੇ?
ਨਸ਼ਾ ਤਸਕਰ, ਹਾਂਜੀ, ਧਮਕੀ ਦੇ ਰਹੇ ਜੀ, ਰਾਤ ਤੋਂ ਹੀ ਦੇ ਰਹੇ ਜੀ, ਅੱਜ ਤੜਕੇ ਵੀ ਦਿੱਤੀਆਂ ਜੀ।
ਠੀਕ ਹੈ।
ਹਾਂਜੀ।
ਨਹੀਂ ਤੇ ਪੰਜਾਬ ਚ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਤੁਸੀਂ ਉਹਨਾਂ ਦੇ ਲੀਡਰ ਵੀ ਹੋ, ਤੇ ਕੋਈ ਫਰਕ ਨਹੀਂ ਪਿਆ ਜੀ ਨਸ਼ੇ?
ਨਹੀਂ, ਫਰਕ ਕੁਛ ਬਹੁਤ ਪਿਆ ਜੀ ਜਦੋਂ ਦਾ ਹੁਣ ਪੰਜ ਸੱਤ ਦਿਨਾਂ ਦਾ, ਬਟ ਮੁਕਤਸਰ ਦੇ ਜ਼ਿਲ੍ਹੇ ਦੇ ਵਿੱਚ ਮੈਂ ਨਹੀਂ ਵੇਖਿਆ ਕੁਛ ਵੀ ਇਹੋ ਜਿਹਾ ਵੀ ਕੁਛ ਹੋ ਰਿਹਾ।
ਨਹੀਂ ਫਿਰ ਤੁਹਾਨੂੰ ਬਾਹਰ ਦਾ ਕੀ ਪਤਾ, ਜਦੋਂ ਮੁਕਤਸਰ ਜ਼ਿਲ੍ਹੇ 'ਚ ਨਹੀਂ ਫਰਕ ਬਾਕੀ ਨਾਲੇ ਦੂਜੀ ਗੱਲ ਵੀ ਤਿੰਨ ਸਾਲ ਹੋ ਗਏ ਨੇ, ਜੇ ਫਰਕ ਨਹੀਂ ਪਿਆ ਤਾਂ ਪੰਜ ਦਿਨਾਂ 'ਚ ਥੋੜ੍ਹਾ ਕੋਈ ਇਹ ਉਹ।
ਨਹੀਂ, ਬਾਹਰ ਤਾਂ ਚਲੋ ਕੁਛ ਵੀ ਨਹੀਂ ਸਾਰਾ, ਬਾਹਰ ਤਾਂ ਕੁਛ ਨਾ ਕੁਛ ਤਾਂ ਨਿਊਜ਼ ਆ, ਕੁਛ ਨਾ ਕੁਛ ਤਾਂ ਹੋ ਰਿਹਾ ਨਾ, ਕੁਛ ਨਾ ਕੁਛ ਤਾਂ ਚਾਲੂ ਹੋ ਰਿਹਾ ਨਾ, ਕਰ ਰਹੇ ਆ ਨਾ।
ਤੇ ਇਹ ਅ, ਮੁੜ ਕੇ ਜਿਹੜਾ ਤੁਸੀਂ ਧਰਨਾ ਲਾਇਆ, ਕਿਹਦੇ ਵਿਸ਼ਵਾਸ ਤੇ ਚੱਕਿਆ ਤੁਸੀਂ ਜੀ?
ਅਸੀਂ ਜੀ, ਸਾਨੂੰ ਡੀਐਸਪੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਜੀ ਵੀ ਜੋ ਵੀ ਕਾਨੂੰਨੀ ਕਾਰਵਾਈ ਉਹਨਾਂ ਤੇ ਕਰਾਂਗੇ ਔਰ ਦੋ ਦਿਨਾਂ ਦੇ ਵਿੱਚ ਕਰਾਂਗੇ ਜੀ।
ਜੀ ਜੀ ਠੀਕ।
ਤੇ ਅਸੀਂ ਸਾਨੂੰ ਉਹਨਾਂ ਨੇ ਵਿਸ਼ਵਾਸ ਦਿਵਾਇਆ, ਅਸੀਂ ਧਰਨਾ ਚੱਕਤਾ ਜੀ।
ਉਸ ਤੋਂ ਬਾਅਦ ਜਿਹੜੇ ਜਿਨ੍ਹਾਂ ਤੇ ਤੁਸੀਂ ਇਲਜ਼ਾਮ ਲਾਉਣੇ ਆ, ਉਹ ਬੰਦੇ ਇੱਥੇ ਹੀ ਨੇ ਕਿ ਫਰਾਰ ਹੋ ਗਏ?
ਇੱਥੇ ਹੀ ਹੈ ਜੀ, ਇੱਥੇ ਆਸੇ-ਪਾਸੇ ਹੈ ਜੀ, ਮੈਂ ਤਾਂ ਹੁਣ ਤਾਂ ਦੇਖੇ ਨਹੀਂ ਗਈ, ਬਟ ਹੈ ਇੱਥੇ ਜੀ।
ਠੀਕ ਹੈ, ਠੀਕ ਹੈ। ਕੀ ਹੁਣ ਕੀ ਮੰਗ ਕੀ ਕਰਦੇ ਹੋ ਸਰਕਾਰ?
ਮੰਗ ਮੈਂ ਤਾਂ ਇਹ ਕਾਰਵਾਈ ਕੀਤੀ ਜਾਵੇ ਉਹਨਾਂ ਤੇ ਜੀ।
ਠੀਕ ਠੀਕ ਹੈ,
ਕੱਲ੍ਹ ਨੂੰ ਸਾਨੂੰ ਵੀ ਖਤਰਾ ਹੈ ਜੀ, ਸਾਡੀ ਜਾਨ ਨੂੰ ਵੀ ਖਤਰਾ, ਅਸੀਂ ਬਾਜ਼ਾਰ ਨਾ ਜਾਵਾਂਗੇ, ਬਾਹਰ ਨਾ ਜਾਵਾਂਗੇ, ਕਿੱਥੇ ਨਾ ਜਾਵਾਂਗੇ।
ਠੀਕ ਹੈ।
ਹਾਂਜੀ ਸਰ।
ਸਰ, ਜਿਹੜਾ ਅੱਜ ਧਰਨਾ ਲਾਇਆ ਵੀ ਇਹਨਾਂ ਨੇ ਕਿ ਵੀ ਇੱਥੇ ਨਸ਼ਾ ਬਹੁਤ ਵੱਧ ਵਿਕਦਾ, ਤੁਸੀਂ ਮੌਕੇ ਤੇ ਆਏ ਹੋ, ਕੀ ਹੈ ਕੀ ਮਾਮਲਾ?
ਇਹ ਕੋਈ ਰਾਤ ਇਹਨਾਂ ਦਾ ਕੋਈ ਲੜਾਈ ਝਗੜਾ ਹੋਇਆ ਇਸ ਗੱਲ ਨੂੰ ਲੈ ਕੇ, ਜਿਸ ਸੰਬੰਧੀ ਇੱਥੇ ਐਸਐਚਓ ਮੌਕੇ ਤੇ ਆਏ ਸੀਗੇ। ਠੀਕ ਹੈ, ਉਹਨਾਂ ਨੇ ਖੁਦ ਵੀ ਵੈਰੀਫਾਈ ਕੀਤਾ। ਚਲੋ ਇਹਨਾਂ ਦੇ ਕੁਛ ਇੱਕ ਰੋਸ ਹੈ, ਉਹ ਇਹਨਾਂ ਨੂੰ ਕਹਿਤਾ ਮੈਂ ਆਪਦਾ ਇਸ ਸੰਬੰਧੀ ਲਿਖਤ ਦੇ ਦਿਓ ਸਾਨੂੰ, ਜੋ ਸਹੀ ਕਾਰਵਾਈ ਬਣਦੀ ਉਹ ਕਰਕੇ ਇਹਨਾਂ ਦਾ ਮਸਲਾ ਹੱਲ ਕਰਵਾਇਆ ਜਾਵੇ।
ਇਹ ਕਿਹੜੇ ਨਸ਼ੇ ਦੇ ਕਾਫੀ ਮਤਲਬ ਚੱਲ ਰਿਹਾ, ਚਿੱਟਾ ਨਸ਼ਾ ਵੇਚਦੇ ਆ ਕਈ ਬੰਦੇ, ਕੀ ਦੁਬਾਰਾ ਕਰ।
ਨਹੀਂ, ਹੁਣ ਤਾਂ ਦੇਖੋ ਸਰਕਾਰ ਦੀਆਂ, ਸਾਡੇ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਤੁਹਾਡੇ ਸਾਹਮਣੇ ਆ, ਬਿਨ ਨਾਗਾ ਅਸੀਂ ਇਹ 'ਤੇ ਲਗਾਤਾਰ ਕੰਮ ਕਰ ਰਹੇ ਹਾਂ। ਯੁੱਧ ਨਸ਼ੇ ਵਿਰੁੱਧ ਸਾਡਾ ਚੱਲ ਹੀ ਰਿਹਾ ਤੇ ਜੋ ਜਿਵੇਂ ਜਿਵੇਂ ਸਾਨੂੰ ਕੋਈ ਇਤਲਾਹ ਮਿਲਦੀ ਹੈ, ਅਸੀਂ ਉਹ 'ਤੇ ਬਕਾਇਦਾ ਸਾਡੀ ਫੌਰੀ ਤੌਰ ਤੇ ਕਾਰਵਾਈ ਹੁੰਦੀ ਹੈ।